ਤੁਹਾਡਾ ਭਲਾ ਹੋ ਜੇ ਸੀ, ਤੁਹਾਡਾ ਭਲਾ ਹੋ ਜੇ ਸੀ, ਆਹ ਤਾਂ ਅਜੂਬਾ ਬਣਾਤਾ ਭਰਾ। ਤੇ ਯਾਰ ਵਾਕਈ ਅਜੂਬਾ ਬਾਈ ਜੀ। ਕਹਿੰਦੇ ਆ ਬਈ ਇਹ ਜਿਹੜਾ ਮਹਿਲ ਆ ਨਾ, ਪੰਜ ਮੰਜ਼ਲਾ ਮਹਿਲ ਆ, ਇਹਦੀ ਅਜੇ ਤੁਹਾਨੂੰ ਇੱਕ ਮੰਜ਼ਲ ਨਜ਼ਰ ਆ ਰਹੀ ਆ, ਚਾਰ ਮੰਜ਼ਲਾਂ ਇਹਦੀਆਂ ਨੀਚੇ ਨੇ। ਇਹ ਆ jal mehel. ਮੈਨੂੰ ਤਾਂ ਸਾਰਿਆਂ ਨਾਲੋਂ ਸੋਹਣੀ ਖੂਬਸੂਰਤੀ ਇਹ ਚੀਜ਼ ਲੱਗੀ ਪੂਰੇ ਜੈਪੁਰ ਦੇ ਵਿੱਚ। ਮੈਨੂੰ ਜਦੋਂ ਮੈਂ ਕਿਸੇ ਤੋਂ ਪੁੱਛਿਆ ਕਰੋ, ਕਹਿੰਦਾ ਯਾਰ ਉਹ ਤਾਂ jal mehel ਆ, ਜਲ ਦੇ ਵਿੱਚ ਬਣਿਆ। ਪਰ ਇੱਕ ਗੱਲ ਵੇਖੋ, ਇੱਕ ਸੋਚ ਵੇਖੋ, ਇੰਡੀਆ ਆਪਣਾ ਪਹਿਲਾਂ ਤਰੱਕੀ 'ਚ ਸੀ ਕਿ ਹੁਣ? ਯਾਰ ਆਪਾਂ ਤਾਂ ਬਹੁਤ ਪਿੱਛੇ ਆ ਇਸ ਹਿਸਾਬ ਤੇ। ਤਾਂ ਫਿਰ ਇਹ ਕਹੀ ਜਾਂਦੇ ਵੀ ਆਪਾਂ ਤਰੱਕੀ ਕਰ ਲਈ ਆ, ਇਹਨਾਂ ਚੀਜ਼ਾਂ ਨੂੰ ਵੇਖ ਕੇ ਤਾਂ ਆਪਾਂ ਬਹੁਤ ਪਿੱਛੇ ਆ। ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀ ਚੀਜ਼ ਤੁਸੀਂ ਪਾਣੀ ਦੇ ਵਿੱਚ ਖਿਲਾਰ ਕੇ ਵਿਖਾ ਦਿਓ ਯਾਰ, ਵੇਖ ਲਾ ਵੀ ਹਜੇ ਤੱਕ ਝਰੀਟ ਤੱਕ ਨਹੀਂ ਆਈ, ਵੇਖ ਲਓ ਬਿਲਡਿੰਗ ਨੂੰ, ਇਮਾਰਤ ਨੂੰ। ਤੇ ਇੱਧਰ ਜਿਹੜੀਆਂ ਇਹਨਾਂ ਨੇ ਬਾਅਦ ਚ ਬਣਾਈਆਂ ਉਹਨਾਂ ਦਾ ਬੁਰਾ ਹਾਲ ਆ, ਵੇਖੋ ਤੁਸੀਂ, ਜਿਹੜੀਆਂ ਬਾਅਦ ਚ ਬਣਾਈਆਂ ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਉਹ ਵੇਖੋ ਉਹ ਗਲੀ ਪਈ, ਇਹ ਬਾਅਦ ਚ ਬਣੀ ਆ। ਇਹ ਆ ਜੀ ਉਹ jal mehel ਜਿਹੜਾ ਕਿ ਰਾਜੇ ਸਵਾਈ ਪ੍ਰਤਾਪ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਬਣਾਇਆ ਸੀ ਆਪਦੀ ਰਾਣੀ ਖਾਤਰ। ਇੱਧਰ ਦੇਖੋ ਮਿੱਤਰੋ, ਆਪਦੀ ਘਰ ਵਾਲੀ ਖਾਤਰ ਬਣਾਇਆ ਸੀ ਉਹਨੇ, ਆਪਦੇ ਪਰਿਵਾਰ ਖਾਤਰ ਵੀ। ਉਹ ਆਣ ਕੇ ਇੱਥੇ ਬਤਕਾਂ ਦਾ ਸ਼ਿਕਾਰ ਕਰਦੇ ਸੀਗੇ ਤੇ ਜਦੋਂ ਗਰਮੀਆਂ ਹੁੰਦੀਆਂ ਸੀ, ਗਰਮੀਆਂ ਦੇ ਵਿੱਚ ਇੱਥੇ ਪਿਕਨਿਕ ਮਨਾਉਣ ਆਉਂਦੇ ਸੀਗੇ। ਦੇਖ ਲਓ ਤੁਸੀਂ ਗੁਰੂਆ, ਇਹ ਤਾਂ ਅਜੇ ਸ਼ੌਂਕ ਪਗਾਏ ਰਾਜਿਆਂ ਨੇ ਹੈ। ਅੱਗੇ ਵੇਖੋ ਤੁਸੀਂ ਉੱਪਰ ਇਹਦੇ ਚਾਰ ਪੰਜ ਦਰਖਤ ਲੱਗੇ ਹੋਏ ਆ, ਚਮੇਲੀ ਦੇ ਦਰਖਤ ਲੱਗਦੇ ਆ ਜੀ, ਇੱਕ ਦੋ ਤਿੰਨ ਚਾਰ ਦਰਖਤ ਆ ਤੇ ਚਾਰ ਹੀ ਪਾਸੇ ਆਸੇ ਉਹਦੇ ਗੁੰਮਟ ਬਣੇ ਹੋਏ ਆ। ਤਾਂ ਮੈਂ ਤਾਂ ਹੈਰਾਨ ਆ ਵੀ ਯਾਰ ਕਮਾਲ ਦੀ ਚੀਜ਼ ਆ ਇਹ। ਮੈਨੂੰ ਲੱਗਦਾ ਮਾਨ ਝੀਲ ਦੇ ਵਿੱਚ ਸਥਿਤ ਆ। ਇਹ ਵੀ ਕਹਿੰਦੇ ਇੱਕ ਦਰਿਤਵੀ ਨਦੀ ਆ, ਉਹਦਾ ਬੰਨ ਲਾਇਆ ਸੀ ਤੇ ਤਾਂ ਇਹ ਝੀਲ ਬਣੀ। ਝੀਲ ਬਣਨ ਤੋਂ ਬਾਅਦ ਜਿਹੜਾ ਰਾਜਾ ਸੀ ਅਮੇਰ ਦਾ ਸਵਾਈ ਪ੍ਰਤਾਪ ਸਿੰਘ, ਉਹਦੇ ਮਨ ਦੇ ਵਿੱਚ ਕੀ ਆਇਆ ਵੀ ਯਾਰ ਮੈਂ ਇਦਾਂ jal mehel ਬਣਾ ਦਾਂ ਯਾਰ। ਬਾਈ ਜੀ ਮੈਂ ਕਹਿੰਦਾ ਵੀ ਬੜੇ ਪਿੱਛੇ ਆਪਾਂ, ਬਹੁਤ ਪਿੱਛੇ ਆ, ਬਹੁਤ ਇਹੋ ਜਿਹੀਆਂ ਚੀਜ਼ਾਂ ਤੋਂ। ਇੱਕ ਵਾਰ ਇਹਨਾਂ ਦੀ ਝਲਕ ਵੇਖੋ ਤੁਸੀਂ, ਚੰਗੀ ਤਰ੍ਹਾਂ ਨਜ਼ਾਰਾ ਲਓ ਇਹਦਾ। ਕਈ ਵਾਰਾਂ ਸੋਚਦਾ ਯਾਰ, ਮੈਂ ਕਹਿੰਦਾ ਯਾਰ ਸਮਾਂ ਕਦੋਂ ਆਊਗਾ ਯਾਰ, ਇਹ ਸਮਾਂ ਵਾਪਸ ਕਿਉਂ ਨਹੀਂ ਆਉਂਦਾ? ਉਹੀ ਰਾਜੇ ਮਹਾਰਾਜੇ ਆ ਜਾਣੇ ਯਾਰ, ਕੀ ਕਰਾਉਣਾ ਇਹੋ ਜਿਹੀ ਤਰੱਕੀ ਤੋਂ ਦੱਸ ਹੈ। sirra ਬਾਬੇ, ਗੱਲਬਾਤ sirra, ਜੈਪੁਰ ਜੈਪੁਰ ਆ, ਵਾਕਈ ਪਿੰਕ ਸਿਟੀ ਕਿਹਾ ਜਾਂਦਾ ਜੈਪੁਰ ਨੂੰ, ਬਹੁਤ ਕੁਝ ਇਹੋ ਜਿਹਾ। ਪਹਿਲਾਂ ਮੈਂ ਕਿਲ੍ਹਾ ਦੇਖਿਆ, ਉਹ ਵੀ ਬੜਾ ਘੈਂਟ ਸੀਗਾ। ਹੁਣ ਇਸ ਤੋਂ ਬਾਅਦ ਮੈਂ jal mehel ਦੇਖਣ ਆਇਆ। ਤੇ ਇੱਥੇ ਬਾਈ ਪਰਯਟਕ ਜਦੋਂ ਕਹਿੰਦੇ ਵੀ ਆ ਪਿੱਛੇ ਜੇ ਟੂਰ ਆਇਆ ਸੀ ਨਾ, ਤੇ ਆਹ ਜਿਹੜਾ ਰੋਡ ਕਹਿੰਦੇ ਜਾਮ ਹੋ ਜਾਂਦਾ ਉੱਥੋਂ ਤੱਕ। ਅੱਗੇ ਅਜੇ ਅਮੇਰ ਦਾ ਕਿਲ੍ਹਾ, ਉਹ ਦੇਖਦੇ ਆਂ ਵੀ ਜੇ ਟਾਈਮ ਲੱਗਿਆ ਤਾਂ ਜਾਵਾਂਗੇ। ਆਹ ਜਿਹੜਾ ਰੋਡ ਬਿਲਕੁਲ ਜਾਮ ਹੋ ਜਾਂਦਾ, ਇਹਦੀ ਕੋਈ ਟਿਕਟ ਨਹੀਂ ਲੱਗਦੀ ਬਾਈ ਜੀ, ਇਹਨੂੰ ਜ਼ਰੂਰ ਆਣ ਕੇ ਦੇਖੋ। ਅੱਗੇ ਜਾਣ ਨਹੀਂ ਦਿੰਦੇ ਕਿਉਂਕਿ ਨਾ ਹੀ ਵੜਨ ਦਿੰਦੇ ਆ। ਆ ਇੱਥੇ ਇਹਨਾਂ ਨੇ ਬੈਰੀਕੇਡਿੰਗ ਕਰ ਰੱਖੀ ਹੈ, ਠੀਕ ਹੈ, ਅੱਗੇ ਤੁਸੀਂ ਜਾਣਾ ਨਹੀਂ। ਆਪਾਂ ਐਂ ਕਰਦੇ ਹਾਂ, ਮਾੜਾ ਜਿਹਾ ਨਜ਼ਦੀਕ ਤੋਂ ਤੁਹਾਨੂੰ ਵਿਖਾ ਦਿੰਦੇ ਉੱਧਰੋਂ ਜੇ ਕਰਕੇ। ਪਾਸੇ ਬਈ ਪਹਾੜ ਆ, ਇਹ ਬਿਲਕੁਲ ਪਹਾੜ ਆ, ਇਹ ਅਰਾਵਲੀ ਪਰਬਤ ਆ। ਇਹ ਉਹੀ ਅਰਾਵਲੀ ਪਰਬਤ ਆ ਜਿਹੜਾ ਗੁਜਰਾਤ ਤੋਂ ਲੈ ਕੇ ਤੇ ਇੱਧਰ ਮਾਊਂਟ ਆਬੂ ਤੱਕ ਲੱਗ ਜਾਂਦਾ, ਜਿੱਥੇ ਸਰਕਾਰ ਨੇ ਹੁਕਮ ਦਿੱਤੇ ਸੀਗੇ ਵੀ ਜਿਹੜੀ ਸੌ ਮੀਟਰ ਤੋਂ ਉੱਚੀ ਪਹਾੜੀ ਆ ਉਹਨੂੰ ਛੱਡ ਕੇ ਬਾਕੀ ਸਾਰੀਆਂ ਪਹਾੜੀਆਂ ਕੱਟ ਦਿੱਤੀਆਂ ਜਾਣਗੀਆਂ। ਇਹ ਉਹੀ ਅਰਾਵਲੀ ਪਰਬਤ ਆ ਜੀ। ਫਿਰ ਇੱਥੋਂ ਜੈਪੁਰ ਦੇ ਵਾਸੀਆਂ ਨੇ ਰੌਲਾ ਪਾਇਆ ਸੀ ਉਹਨਾਂ ਵਾਸਤੇ, ਹਨਾ। ਮਿੱਤਰੋ ਮਾੜਾ ਜਿਹਾ ਨੂੰ ਨਜ਼ਦੀਕ ਤੋਂ ਵਿਖਾ ਦਈਏ, ਦੇਖ ਲਓ ਜੀ ਤਰੀਕੇ ਦਾ jal mehel ਦੇਖਦਾ ਕੁਛ। ਇੱਥੇ ਕੋਈ ਰਹਿੰਦਾ ਨਹੀਂ, ਨਾ ਹੀ ਰਹਿਣ ਵਾਸਤੇ ਬਣਿਆ ਇਹ। ਇਹ ਸਿਰਫ ਮਹਾਰਾਜੇ ਰਾਜੇ ਇੱਥੇ ਜਦੋਂ ਆਉਂਦੇ ਸੀ ਬਤਕਾਂ ਮਾਰਨ।
ਵੇਖ ਲਓ ਤੁਸੀਂ, ਇਸ ਤਰੀਕੇ ਦੀਆਂ ਵਿੱਚ ਕਮਰੇ ਬਣੇ ਹੋਏ, ਸਾਰਾ ਕੁਝ ਬਣਾਇਆ। ਬਸ ਉਹਨਾਂ ਨੇ ਇੱਥੇ ਆਣ ਕੇ ਰਹਿਣਾ ਨਹੀਂ, ਬਸ ਜਦੋਂ ਆਉਣਾ ਪਿਕਨਿਕ ਟੂਰ। ਉੱਥੇ ਬੰਦੇ ਵੀ ਆ, ਉੱਥੇ ਰਹਿੰਦੇ ਆ ਬਾਈ, ਉੱਪਰ ਲੋਕ ਰਹਿੰਦੇ ਆ ਇੱਥੇ। ਇਹਦੀ ਸਾਫ ਸਫਾਈ ਵਾਸਤੇ ਇਹਦੀ ਸਾਫ ਸਫਾਈ ਵਾਸਤੇ ਉੱਥੇ ਲੋਕ ਜਾਂਦੇ ਆ ਬਾਈ। ਉਹਦੇ ਅੰਦਰ ਜਾ ਸਕਦੇ ਵੀਰੇ? अंदर जा सकते हैं उस पे?
पता नहीं
जा सकते तो चले जाते अभी।
नहीं, उधर से यार ऊपर देखा मैंने, कोई है ऊपर। ओ ऊपर है, और ऊपर है कोई, ओ देखो ऊपर है।
जाए कैसे?
अब ये ऊपर कैसे गए चले कि किश्ती से आए?
लैंड तो नहीं।
ये साफ सफाई कर ली।
ये देखो वहाँ पे वहाँ पे बोट दिख रही है, उधर से गया होगा।
हाँ हाँ
बाइक कैसे आ रही है?
तो भाई यहाँ जाने नहीं ਦਿੰਦੇ। ਉੱਪਰ ਕੋਈ ਹੈਗਾ ਸੀ, ਉਹ ਮੈਂ ਤੁਹਾਨੂੰ ਦਿਖਾ ਦਿੱਤਾ, ਉੱਪਰ ਹੈਗਾ ਸੀਗਾ। ਤੇ ਇਸ ਤਰੀਕੇ ਦਾ ਬਾਈ ਜੀ ਇਹ jal mehel ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਹੁਣ ਕੋਸ਼ਿਸ਼ ਕਰਦੇ ਆ ਅਮੇਰ ਦਾ ਕਿਲ੍ਹਾ ਜਾਂ ਸਿਟੀ ਪੈਲਸ ਦੇਖਦੇ ਆ। ਬਾਕੀ ਟਾਈਮ ਵੀ ਕਾਫੀ ਹੋ ਗਿਆ, ਆਪਾਂ ਜਾਣਾ ਵੀ ਆ ਵਾਪਸ। ਇੱਥੋਂ ਘੱਟੋ ਘੱਟ ਪੰਦਰਾਂ ਸੋਲਾਂ ਕਿਲੋਮੀਟਰ ਅੱਗੇ ਆ ਗਏ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ।